ਚੱਲ ਬਈ, ਆ ਜਾ, ਆ ਜਾ ਇੱਧਰ ਨੂੰ।
ਦੇਖੋ ਵਧੀਆ ਮਤਲਬ।
ਅਸੀਂ ਇੱਕ ਰਿਫਲੈਕਟਰ ਟੇਪ ਐਕਟੀਵਿਟੀ ਕੀਤੀ ਹੈ, ਜਿਹਦੇ ਨਾਲ ਜਿਹੜੇ ਵਹੀਕਲਸ ਨੇ ਉਹਨਾਂ ਦੇ ਬੈਕ ਸਾਈਡ ਤੇ ਰਿਫਲੈਕਟਰ ਟੇਪਾਂ ਲਗਾਈਆਂ ਗਈਆਂ, ਜੋ ਕਿ ਧੁੰਦ ਦੇ ਮੌਸਮ 'ਚ ਐਕਸੀਡੈਂਟ ਪ੍ਰੀਵੈਂਟ ਕਰਨ 'ਚ ਬੜੀ ਹੈਲਪਫੁਲ ਹੈ। ਸਾਰੇ ਵਹੀਕਲ ਓਨਰਸ ਨੂੰ ਅਪੀਲ ਕਰੂੰਗਾ ਕਿ ਇਹ ਰਿਫਲੈਕਟਰ ਟੇਪ ਜ਼ਰੂਰ ਲਗਾਏ ਜਾਣ, ਖਾਸ ਕਰ ਕਮਰਸ਼ੀਅਲ ਵਹੀਕਲਸ ਤੇ, ਤਾਂ ਕਿ ਧੁੰਦ ਦੇ ਮੌਸਮ 'ਚ ਐਕਸੀਡੈਂਟ ਤੇ ਜਾਨੀ ਮਾਲੀ ਨੁਕਸਾਨ ਘੱਟ ਤੋਂ ਘੱਟ ਹੋਵੇ। ਪੁਲਿਸ ਦੀ ਰਿਸਪੌਂਸਿਬਿਲਟੀ ਹੈ ਰੂਲ ਇੰਪਲੀਮੈਂਟ ਕਰਨਾ। ਸੇਮ ਵੇ ਜਿਹੜੇ ਆਪਣੇ ਰੈਜ਼ੀਡੈਂਟ ਨੇ, ਸਿਟੀਜ਼ਨ ਨੇ, ਉਹਨਾਂ ਦੀ ਰਿਸਪੌਂਸਿਬਿਲਟੀ ਹੈ ਰੂਲ ਫੋਲੋ ਕਰਨਾ। ਤਾਂ ਮੈਂ ਕਹੂੰਗਾ ਕਿ ਇਹ ਸਾਰਾ ਰਲ ਮਿਲ ਕੇ ਹੀ ਹੋਣਾ ਹੈ। ਇਹ ਇਕੱਲੇ ਪੁਲਿਸ ਦੇ ਕਰਨ ਨਾਲ ਜਾਂ ਫਿਰ ਇਕੱਲੇ ਲੋਕਾਂ ਤੇ ਬਲੇਮ ਕਰਕੇ ਨਹੀਂ ਹੋਣਾ। ਸਭ ਤੋਂ ਪਹਿਲਾਂ ਤਾਂ ਮੈਂ ਸਟੇਟ ਮੀਡੀਆ ਕਲੱਬ, ਖਾਸ ਕਰ ਜਿਹੜੇ ਜਤਿੰਦਰ ਟੰਡਨ ਜੀ ਨੇ, ਇਹਨਾਂ ਦੇ ਐਫਰਟ ਨਾਲ ਅੱਜ ਅਸੀਂ ਇੱਕ ਰਿਫਲੈਕਟਰ ਟੇਪ ਐਕਟੀਵਿਟੀ ਕੀਤੀ ਹੈ, ਜਿਹਦੇ ਨਾਲ ਜਿਹੜੇ ਵਹੀਕਲਸ ਨੇ ਉਹਨਾਂ ਦੇ ਬੈਕ ਸਾਈਡ ਤੇ ਰਿਫਲੈਕਟਰ ਟੇਪਾਂ ਲਗਾਈਆਂ ਗਈਆਂ, ਜੋ ਕਿ ਧੁੰਦ ਦੇ ਮੌਸਮ 'ਚ ਐਕਸੀਡੈਂਟ ਪ੍ਰੀਵੈਂਟ ਕਰਨ 'ਚ ਬੜੀ ਹੈਲਪਫੁਲ ਹੈ। ਤਾਂ ਮੈਂ ਸਾਰੇ ਇਸ ਦੇ ਨਾਲ ਨਾਲ ਸਾਰੇ ਵਹੀਕਲ ਓਨਰਸ ਨੂੰ ਅਪੀਲ ਕਰੂੰਗਾ ਕਿ ਇਹ ਰਿਫਲੈਕਟਰ ਟੇਪ ਜ਼ਰੂਰ ਲਗਾਏ ਜਾਣ, ਖਾਸ ਕਰ ਕਮਰਸ਼ੀਅਲ ਵਹੀਕਲਸ ਤੇ, ਤਾਂ ਕਿ ਧੁੰਦ ਦੇ ਮੌਸਮ 'ਚ ਐਕਸੀਡੈਂਟ ਤੇ ਜਾਨੀ ਮਾਲੀ ਨੁਕਸਾਨ ਘੱਟ ਤੋਂ ਘੱਟ ਹੋਵੇ। ਇਸ ਤੋਂ ਇਲਾਵਾ ਮਾਨਯੋਗ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅੱਜ ਇੱਕ LUDHIANA 'ਚ ਹੋਰ ਡਰਾਈਵ ਚੱਲ ਰਹੀ ਹੈ। ਉਹ ਹੈਗੀ red light violation, stop line violation ਅਤੇ ਰੋਂਗ ਸਾਈਡ ਡਰਾਈਵਿੰਗ ਦੇ ਅਗੇਂਸਟ। ਜਿਵੇਂ ਕਿ ਤੁਹਾਨੂੰ ਪਤਾ, ਅਸੀਂ ਲਗਾਤਾਰ ਟ੍ਰੈਫਿਕ ਰੂਲਸ ਨੂੰ ਇੰਪਲੀਮੈਂਟ ਕਰਨ ਲਈ, ਲੋਕਾਂ 'ਚ ਇੱਕ ਅਵੇਅਰਨੈਸ ਪੈਦਾ ਕਰਨ ਲਈ ਲਗਾਤਾਰ ਡਰਾਈਵ ਕਰ ਰਹੇ ਹਾਂ। ਕੱਲ੍ਹ ਅਸੀਂ ਰੋਂਗ ਪਾਰਕਿੰਗ ਦੇ ਅਗੇਂਸਟ ਕੀਤੀ ਸੀਗੀ। ਸੇਮ ਡੇ ਅੱਜ ਅਸੀਂ ਨਵੇਂ ਜੋ ਹੈ ਇੱਕ ਥੀਮ ਚੁਣੀ ਹੈ, ਜੋ ਕਿ ਮੈਂ ਤੁਹਾਨੂੰ ਦੱਸੀ ਹੈ ਆਲਰੇਡੀ। ਤਾਂ ਇਸ ਵਿੱਚ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਇਹਦੇ 'ਚ ਟ੍ਰੈਫਿਕ ਰੂਲਸ ਦੀ ਪਾਲਣਾ ਕਰੋ। ਅਸੀਂ ਤੁਹਾਡੇ ਨਾਲ ਹੈ, ਅਸੀਂ ਲਗਾਤਾਰ ਇਹ ਡਰਾਈਵ ਕਰਾਂਗੇ। ਸਾਡਾ ਮਕਸਦ ਸਿਰਫ ਚਲਾਨ ਕਰਨਾ ਨਹੀਂ ਹੈ, ਅਸੀਂ ਲੋਕਾਂ ਦੀ ਅਵੇਅਰਨੈਸ ਚਾਹੁੰਦੇ ਹਾਂ। ਜੋ ਰੋਡ ਦੇ ਉੱਤੇ ਕੋਈ ਵੀ ਵਾਇਲੇਸ਼ਨ ਹੋ ਰਹੀ ਹੈ, ਮੈਂ ਮੰਨਦਾ ਕੋਈ ਉਹਦਾ ਇੱਕ ਇੱਕ ਜਣੇ ਤੇ ਬਲੇਮ ਨਹੀਂ ਕਰ ਸਕਦੇ, ਸਾਰੇ ਭਾਗੀਦਾਰ ਨੇ। ਪੁਲਿਸ ਦੀ ਰਿਸਪੌਂਸਿਬਿਲਟੀ ਹੈ ਰੂਲ ਇੰਪਲੀਮੈਂਟ ਕਰਨਾ। ਸੇਮ ਵੇ ਜਿਹੜੇ ਆਪਣੇ ਰੈਜ਼ੀਡੈਂਟ ਨੇ, ਸਿਟੀਜ਼ਨ ਨੇ, ਉਹਨਾਂ ਦੀ ਰਿਸਪੌਂਸਿਬਿਲਟੀ ਹੈ ਰੂਲ ਫੋਲੋ ਕਰਨਾ। ਤਾਂ ਮੈਂ ਕਹੂੰਗਾ ਕਿ ਇਹ ਸਾਰਾ ਰਲ ਮਿਲ ਕੇ ਹੀ ਹੋਣਾ ਹੈ। ਇਹ ਇਕੱਲੇ ਪੁਲਿਸ ਦੇ ਕਰਨ ਨਾਲ ਜਾਂ ਫਿਰ ਇਕੱਲੇ ਲੋਕਾਂ ਤੇ ਬਲੇਮ ਕਰਕੇ ਨਹੀਂ ਹੋਣਾ। ਅਸੀਂ ਵੀ ਆਪਣੀ ਰਿਸਪੌਂਸਿਬਿਲਟੀ ਸਮਝਦੇ ਹਾਂ ਤੇ ਅਸੀਂ ਲੋਕਾਂ ਨੂੰ ਵੀ ਕਹਿੰਦੇ ਹਾਂ ਵੀ ਤੁਸੀਂ ਵੀ ਆਪਣੀ ਰਿਸਪੌਂਸਿਬਿਲਟੀ ਸਮਝੋ। Thank you.
ਚੱਲ ਬਈ, ਆ ਜਾ, ਆ ਜਾ ਇੱਧਰ ਨੂੰ।
ਵਧੀਆ, ਦੇਖੋ, ਵਧੀਆ ਮਤਲਬ ਫਾਰਮੈਟ।
ਅਸੀਂ ਇੱਕ ਰਿਫਲੈਕਟਰ ਟੇਪ ਐਕਟੀਵਿਟੀ ਕੀਤੀ ਹੈ, ਜਿਹਦੇ ਨਾਲ ਜਿਹੜੇ ਵਹੀਕਲਸ ਨੇ ਉਹਨਾਂ ਦੇ ਬੈਕ ਸਾਈਡ ਤੇ ਰਿਫਲੈਕਟਰ ਟੇਪਾਂ ਲਗਾਈਆਂ ਗਈਆਂ, ਜੋ ਕਿ ਧੁੰਦ ਦੇ ਮੌਸਮ 'ਚ ਐਕਸੀਡੈਂਟ ਪ੍ਰੀਵੈਂਟ ਕਰਨ 'ਚ ਬੜੀ ਹੈਲਪਫੁਲ ਹੈ। ਸਾਰੇ ਵਹੀਕਲ ਓਨਰਸ ਨੂੰ ਅਪੀਲ ਕਰੂੰਗਾ ਕਿ ਇਹ ਰਿਫਲੈਕਟਰ ਟੇਪ ਜ਼ਰੂਰ ਲਗਾਏ ਜਾਣ, ਖਾਸ ਕਰ ਕਮਰਸ਼ੀਅਲ ਵਹੀਕਲਸ ਤੇ, ਤਾਂ ਕਿ ਧੁੰਦ ਦੇ ਮੌਸਮ 'ਚ ਐਕਸੀਡੈਂਟ ਤੇ ਜਾਨੀ ਮਾਲੀ ਨੁਕਸਾਨ ਘੱਟ ਤੋਂ ਘੱਟ ਹੋਵੇ। police ਦੀ ਰਿਸਪੌਂਸਿਬਿਲਟੀ ਹੈ ਰੂਲ ਇੰਪਲੀਮੈਂਟ ਕਰਨਾ। ਸੇਮ ਵੇ ਜਿਹੜੇ ਆਪਣੇ ਰੈਜ਼ੀਡੈਂਟ ਨੇ, ਸਿਟੀਜ਼ਨ ਨੇ, ਉਹਨਾਂ ਦੀ ਰਿਸਪੌਂਸਿਬਿਲਟੀ ਹੈ ਰੂਲ ਫੋਲੋ ਕਰਨਾ। ਤਾਂ ਮੈਂ ਕਹੂੰਗਾ ਕਿ ਇਹ ਸਾਰਾ ਰਲ ਮਿਲ ਕੇ ਹੀ ਹੋਣਾ ਹੈ। ਇਹ ਇਕੱਲੇ police ਦੇ ਕਰਨ ਨਾਲ ਜਾਂ ਫਿਰ ਇਕੱਲੇ ਲੋਕਾਂ ਤੇ ਬਲੇਮ ਕਰਕੇ ਨਹੀਂ ਹੋਣਾ। ਸਭ ਤੋਂ ਪਹਿਲਾਂ ਤਾਂ ਮੈਂ ਸਟੇਟ ਮੀਡੀਆ ਕਲੱਬ, ਖਾਸ ਕਰ ਜਿਹੜੇ ਜਤਿੰਦਰ ਟੰਡਨ ਜੀ ਨੇ, ਇਹਨਾਂ ਦੇ ਐਫਰਟ ਨਾਲ ਅੱਜ ਅਸੀਂ ਇੱਕ ਰਿਫਲੈਕਟਰ ਟੇਪ ਐਕਟੀਵਿਟੀ ਕੀਤੀ ਹੈ, ਜਿਹਦੇ ਨਾਲ ਜਿਹੜੇ ਵਹੀਕਲਸ ਨੇ ਉਹਨਾਂ ਦੇ ਬੈਕ ਸਾਈਡ ਤੇ ਰਿਫਲੈਕਟਰ ਟੇਪਾਂ ਲਗਾਈਆਂ ਗਈਆਂ, ਜੋ ਕਿ ਧੁੰਦ ਦੇ ਮੌਸਮ 'ਚ ਐਕਸੀਡੈਂਟ ਪ੍ਰੀਵੈਂਟ ਕਰਨ 'ਚ ਬੜੀ ਹੈਲਪਫੁਲ ਹੈ। ਤਾਂ ਮੈਂ ਸਾਰੇ ਇਸ ਦੇ ਨਾਲ ਨਾਲ ਸਾਰੇ ਵਹੀਕਲ ਓਨਰਸ ਨੂੰ ਅਪੀਲ ਕਰੂੰਗਾ ਕਿ ਇਹ ਰਿਫਲੈਕਟਰ ਟੇਪ ਜ਼ਰੂਰ ਲਗਾਏ ਜਾਣ, ਖਾਸ ਕਰ ਕਮਰਸ਼ੀਅਲ ਵਹੀਕਲਸ ਤੇ, ਤਾਂ ਕਿ ਧੁੰਦ ਦੇ ਮੌਸਮ 'ਚ ਐਕਸੀਡੈਂਟ ਤੇ ਜਾਨੀ ਮਾਲੀ ਨੁਕਸਾਨ ਘੱਟ ਤੋਂ ਘੱਟ ਹੋਵੇ। ਇਸ ਤੋਂ ਇਲਾਵਾ ਮਾਨਯੋਗ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅੱਜ ਇੱਕ LUDHIANA 'ਚ ਹੋਰ ਡਰਾਈਵ ਚੱਲ ਰਹੀ ਹੈ। ਉਹ ਹੈਗੀ red light violation, stop line violation ਅਤੇ ਰੋਂਗ ਸਾਈਡ ਡਰਾਈਵਿੰਗ ਦੇ ਅਗੇਂਸਟ। ਜਿਵੇਂ ਕਿ ਤੁਹਾਨੂੰ ਪਤਾ, ਅਸੀਂ ਲਗਾਤਾਰ ਟ੍ਰੈਫਿਕ ਰੂਲਸ ਨੂੰ ਇੰਪਲੀਮੈਂਟ ਕਰਨ ਲਈ, ਲੋਕਾਂ 'ਚ ਇੱਕ ਅਵੇਅਰਨੈਸ ਪੈਦਾ ਕਰਨ ਲਈ ਲਗਾਤਾਰ ਡਰਾਈਵ ਕਰ ਰਹੇ ਹਾਂ। ਕੱਲ ਅਸੀਂ ਰੋਂਗ ਪਾਰਕਿੰਗ ਦੇ ਅਗੇਂਸਟ ਕੀਤੀ ਸੀਗੀ। ਸੇਮ ਡੇ ਅੱਜ ਅਸੀਂ ਨਵੇਂ ਜੋ ਹੈ ਇੱਕ ਥੀਮ ਚੁਣੀ ਹੈ, ਜੋ ਕਿ ਮੈਂ ਤੁਹਾਨੂੰ ਦੱਸੀ ਹੈ ਆਲਰੇਡੀ। ਤਾਂ ਇਸ ਵਿੱਚ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਇਹਦੇ 'ਚ ਟ੍ਰੈਫਿਕ ਰੂਲਸ ਦੀ ਪਾਲਣਾ ਕਰੋ। ਅਸੀਂ ਤੁਹਾਡੇ ਨਾਲ ਹੈ, ਅਸੀਂ ਲਗਾਤਾਰ ਇਹ ਡਰਾਈਵ ਕਰਾਂਗੇ। ਸਾਡਾ ਮਕਸਦ ਸਿਰਫ ਚਲਾਨ ਕਰਨਾ ਨਹੀਂ ਹੈ, ਅਸੀਂ ਲੋਕਾਂ ਦੀ ਅਵੇਅਰਨੈਸ ਚਾਹੁੰਦੇ ਹਾਂ। ਜੋ ਰੋਡ ਦੇ ਉੱਤੇ ਕੋਈ ਵੀ ਵਾਇਲੇਸ਼ਨ ਹੋ ਰਹੀ ਹੈ, ਮੈਂ ਮੰਨਦਾ ਕੋਈ ਉਹਦਾ ਇੱਕ ਇੱਕ ਜਣੇ ਤੇ ਬਲੇਮ ਨਹੀਂ ਕਰ ਸਕਦੇ, ਸਾਰੇ ਭਾਗੀਦਾਰ ਨੇ। police ਦੀ ਰਿਸਪੌਂਸਿਬਿਲਟੀ ਹੈ ਰੂਲ ਇੰਪਲੀਮੈਂਟ ਕਰਨਾ। ਸੇਮ ਵੇ ਜਿਹੜੇ ਆਪਣੇ ਰੈਜ਼ੀਡੈਂਟ ਨੇ, ਸਿਟੀਜ਼ਨ ਨੇ, ਉਹਨਾਂ ਦੀ ਰਿਸਪੌਂਸਿਬਿਲਟੀ ਹੈ ਰੂਲ ਫੋਲੋ ਕਰਨਾ। ਤਾਂ ਮੈਂ ਕਹੂੰਗਾ ਕਿ ਇਹ ਸਾਰਾ ਰਲ ਮਿਲ ਕੇ ਹੀ ਹੋਣਾ ਹੈ। ਇਹ ਇਕੱਲੇ police ਦੇ ਕਰਨ ਨਾਲ ਜਾਂ ਫਿਰ ਇਕੱਲੇ ਲੋਕਾਂ ਤੇ ਬਲੇਮ ਕਰਕੇ ਨਹੀਂ ਹੋਣਾ। ਅਸੀਂ ਵੀ ਆਪਣੀ ਰਿਸਪੌਂਸਿਬਿਲਟੀ ਸਮਝਦੇ ਹਾਂ ਤੇ ਅਸੀਂ ਲੋਕਾਂ ਨੂੰ ਵੀ ਕਹਿੰਦੇ ਹਾਂ ਵੀ ਤੁਸੀਂ ਵੀ ਆਪਣੀ ਰਿਸਪੌਂਸਿਬਿਲਟੀ ਸਮਝੋ। Thank you.